ਅਸਵੇਰੇ ਇੱਕ ਖਬਰ ਪੜ ਕੇ ਆਇਆ ਕਿਸੇ ਕਿਸੇ ਮੂਰਖ ਬਾਬੇ ਨੇ ਕਹਿ ਦਿੱਤਾ ਪਰਿਵਾਰ ਨੂੰ ਕਹਿੰਦੇ ਜਾਓ ਫਲਾਣੀ ਜਗ੍ਹਾ ਤੁਹਾਡਾ ਕੋਈ ਪੀਰ ਹੈ ਉੱਥੇ ਬੱਕਰਾ ਚੜਾਓ ਤੁਹਾਡਾ ਭਲਾ ਹੋ ਜਾਊਗਾ ਬੱਕਰੇ ਦੀ ਬਲੀ ਦੇ ਆਓ ਤੇ ਜਦੋਂ ਬੱਕਰੇ ਨੂੰ ਘਰੋਂ ਲੈ ਕੇ ਨਿਕਲੇ ਤੇ ਬੱਕਰੇ ਦੇ ਅੱਖ ਵਿੱਚ ਅਥਰੂ ਸੀ ਤੇ ਉਹ ਖਬਰ ਪੜ ਲਿਓ ਆ ਮੇਰੇ ਫੋਨ 'ਚ ਹੁਣੇ ਪੜਾ ਦੇਣਾ ਐਸੀ ਰੱਬ ਨੇ ਉਹਦੀ ਸੁਣੀ ਗੱਡੀ ਨਹਿਰ ਚ ਡੁੱਬੀ ਬੱਕਰਾ ਵੱਜ ਗਿਆ ਸਾਰਾ ਟੱਪਰੀ ਮਰ ਗਿਆ ਕਿਹਦੇ ਨਾਲ ਧੋਖਾ ਕਰ ਰਹੇ ਆਂ ਰੱਬ ਨਾਲ ਰੱਬ ਰੱਬ ਦੀ ਜ਼ਾਤ ਨਾਲ ਧੋਖਾ ਕਰ ਰਹੇ ਆਂ ਮਾਂ ਪਿਓ ਬੱਚੇ ਨੂੰ ਪੜਨ ਪਾਉਂਦੇ ਚੰਗੇ ਨੰਬਰ ਲੈ ਕੇ ਆਉਂਦਾ ਨਾ ਤੇ ਮਾਂ ਸਿਰ ਪਰੋਸਦੀ ਆ ਨਹੀਂ ਮੇਰਾ ਪੁੱਤ ਫਰਸਟ ਆਇਆ ਸੈਕਿੰਡ ਆਇਆ ਚੰਗੇ ਨੰਬਰ ਲੈ ਕੇ ਆਇਆ ਤੇ ਜਦੋਂ ਬੰਦਾ ਫੇਲ ਹੋ ਜਾਂਦਾ ਤੇ ਬੱਚਾ ਦੋ ਦਿਨ ਘਰੇ ਨਹੀਂ ਵਰਦਾ ਐਵੇਂ ਮਾਂ ਪਿਓ ਦਾ ਇੰਨਾ ਡਰ ਹੈ ਤੇ ਫਿਰ ਉਹਦਾ ਡਰ ਕਿਉਂ ਨਹੀਂ ਮੰਨਦਾ ਜਿੱਦਾਂ ਉਹਦੇ ਕੋਲ ਜਾਏਗਾ ਬਧੀਆਂ ਕਰਕੇ ਉਹਨੂੰ ਕਿਦਾਂ ਮੂੰਹ ਵਿਖਾਏਗਾ ਜਦੋਂ ਨੇਕੀਆਂ ਕਰਕੇ ਜਾਏਗਾ ਨਾ ਨੇਕੀਆਂ ਕਰਕੇ ਉਹਨੇ ਜਾਂਦਾ ਹੀ ਤਲੀ ਦੇ ਚੱਕ ਲੈਣਾ ਜੀ ਆਉਂ